ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਅਸੀਂ ਤੁਹਾਨੂੰ اک ਇਹੋ ਜਿਹਾ ਕੰਮ ਦੱਸਾਂਗੇ, ਜੇਕਰ ਤੁਸੀਂ ਇਹ ਕੰਮ ਕਰ ਲਿਆ ਤਾਂ ਇਨਸ਼ਾ ਅੱਲਾਹ ਤਾਲਾ ਪੀਰ ਤੁਹਾਡੀ ਹਰ ਇੱਕ ਇੱਛਾ ਪੂਰੀ ਕਰਨਗੇ ਅਤੇ ਤੁਹਾਡੇ ਤੇ ਰਹਿਮਤ ਵੀ ਕਰਨਗੇ। ਸੰਗਤ ਜੀ, ਕਈ ਲੋਕ ਇਸ ਤਰ੍ਹਾਂ ਕਹਿੰਦੇ ਨੇ ਕਿ ਅਸੀਂ ਪੀਰਾਂ ਨੂੰ ਬਹੁਤ ਮੰਨਦੇ ਨੇ, ਉਹਨਾਂ ਦੇ ਚਿਰਾਗ ਵੀ ਕਰਦੇ ਹਾਂ, ਸੇਵਾ ਵੀ ਕਰਦੇ ਹਾਂ, ਫਿਰ ਵੀ ਪੀਰ ਸਾਡੀ ਇੱਛਾ ਨਹੀਂ ਪੂਰੀ ਕਰਦੇ, ਸਾਡੀ ਮੁਰਾਦ ਪੂਰੀ ਨਹੀਂ ਕਰਦੇ। ਸੰਗਤ ਜੀ, ਅਸੀਂ ਕੀ ਕਰੀਏ, ਇਹੋ ਜਿਹਾ ਕਿਹੜਾ ਕੰਮ ਕਰੀਏ? ਸੰਗਤ ਜੀ, ਜੇਕਰ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਹੈ, ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਹੈ, ਸਾਰੇ ਰਸਤੇ ਬੰਦ ਹੋ ਚੁੱਕੇ ਨੇ ਅਤੇ ਤੁਹਾਡੀ ਇੱਛਾ ਵੀ ਪੂਰੀ ਨਹੀਂ ਹੁੰਦੀ ਪਈ। ਸੰਗਤ ਜੀ, ਜੇ ਤੁਸੀਂ ਪੀਰਾਂ ਨੂੰ ਮੰਨਦੇ ਹੋ, ਤੁਸੀਂ ਸਭ ਕੁਝ ਕਰਕੇ ਦੇਖ ਲਿਆ ਹੈ ਤੇ ਫਿਰ ਵੀ ਕੋਈ ਗੱਲ ਨਹੀਂ ਬਣਦੀ ਪਈ। ਸੰਗਤ ਜੀ, ਫੇਰ ਤੁਸੀਂ ਹਜ਼ਰਤ ਬਾਬਾ ਬੁੱਲ੍ਹੇ ਸ਼ਾਹ ਜੀ, ਉਹਨਾਂ ਨੂੰ ਯਾਦ ਕੀਤਾ ਜਾਵੇ, ਕਿਉਂਕਿ ਸੰਗਤ ਜੀ, ਉਹਨਾਂ ਦੇ ਪੀਰ ਵੀ ਉਹਨਾਂ ਤੋਂ ਖਫਾ ਹੋ ਗਏ ਸੀ ਤੇ ਉਹਨਾਂ ਨੇ ਵੀ ਆਪਣੇ ਮੁਰੀਦ ਨੂੰ, ਬੁੱਲ੍ਹੇ ਸ਼ਾਹ ਜੀ ਨੂੰ ਦਰਬਾਰ ਤੋਂ ਬਾਹਰ ਕੱਢ ਦਿੱਤਾ ਸੀ। ਸੰਗਤ ਜੀ, 12 ਸਾਲ ਬਾਬਾ ਬੁੱਲ੍ਹੇ ਸ਼ਾਹ ਕੰਜਰੀਆਂ ਦੇ ਘਰ ਵਿੱਚ ਨਾਚ ਸਿੱਖਦੇ ਰਹੇ। ਫੇਰ ਉਹ ਆਪਣੇ ਪੀਰ ਮੁਰਸ਼ਿਦ ਦੇ ਦਰਬਾਰ ਤੇ ਇੱਕ ਔਰਤ ਦਾ ਭੇਸ ਬਣਾ ਕੇ ਦਿਲ ਤੋਂ ਨੱਚੇ ਸੀ। ਸੰਗਤ ਜੀ, ਇਸੇ ਨਾਚ ਦੀ ਵਜ੍ਹਾ ਨਾਲ ਬਾਬਾ ਬੁੱਲ੍ਹੇ ਸ਼ਾਹ ਜੀ ਦੇ ਮੁਰਸ਼ਿਦ ਖੁਸ਼ ਹੋਏ। ਸੰਗਤ ਜੀ, ਇਸੇ ਲਈ ਪੀਰ ਬਾਬਾ ਬੁੱਲ੍ਹੇ ਸ਼ਾਹ ਜੀ ਨੂੰ ਸਾਰੀ ਦੁਨੀਆ ਜਾਣਦੀ ਹੈ। ਉਹ ਇੱਕ ਅੱਲਾਹ ਤਾਲਾ ਦੇ ਵਲੀ ਬਣੇ, ਖੁਦ ਬਖਸ਼ੇ ਅਤੇ ਦੂਜਿਆਂ ਨੂੰ ਵੀ ਬਖਸ਼ਾ ਗਏ। ਸੰਗਤ ਜੀ, ਇਸੇ ਲਈ ਅੱਜ ਅਸੀਂ ਉਹਨਾਂ ਦੀ ਬੰਦਗੀ ਕਰਦੇ ਹਾਂ, ਉਹਨਾਂ ਨਾਲ ਨਿਸਬਤ ਰੱਖਦੇ ਹਾਂ। ਉਹਨਾਂ ਦੇ ਰਹਿਮੋ ਕਰਮ ਦੇ ਨਾਲ ਹੀ ਅੱਲਾਹ ਤਾਲਾ ਸਾਡੀ ਹਰ ਇੱਕ ਮੁਰਾਦ ਪੂਰੀ ਕਰਦੇ ਨੇ। ਸੰਗਤ ਜੀ, ਅਸੀਂ ਵੀ ਪੀਰ ਬਾਬਾ ਬੁੱਲ੍ਹੇ ਸ਼ਾਹ ਜੀ ਦਾ ਰਸਤਾ ਅਪਣਾ ਸਕਦੇ ਹਾਂ, ਜੇ ਅਸੀਂ ਦਿਲੋਂ ਆਪਣੇ ਪੀਰ ਮੁਰਸ਼ਿਦ ਦੇ ਦਰਬਾਰ ਤੇ ਬੇਸ਼ਰਮ ਹੋ ਕੇ ਨੱਚੀਏ। ਸੰਗਤ ਜੀ, ਫਿਰ ਸਾਡੇ ਪੀਰ ਮੁਰਸ਼ਿਦ ਵੀ ਖੁਸ਼ ਹੋ ਸਕਦੇ ਨੇ, ਕਿਉਂਕਿ ਸੰਗਤ ਜੀ, ਤੁਸੀਂ ਇੱਕ ਗੱਲ ਤਾਂ ਜ਼ਰੂਰ ਸੁਣੀ ਹੋਵੇਗੀ ਕਿ ਨੱਚਣਾ ਵੀ ਇਬਾਦਤ ਬਣ ਜਾਂਦਾ, ਜੇਕਰ ਨੱਚਣੇ ਦਾ ਚੱਜ ਹੋਵੇ। ਸੰਗਤ ਜੀ, ਆਪਣੇ ਪੀਰ ਮੁਰਸ਼ਿਦ ਦੇ ਦਰਬਾਰ ਤੇ ਨੱਚਣਾ, ਇਹ ਵੀ ਇੱਕ ਇਬਾਦਤ ਦੇ ਸਮਾਨ ਹੁੰਦਾ ਹੈ। ਸੰਗਤ ਜੀ, ਜਦੋਂ ਪੀਰ ਬਾਬਾ ਬੁੱਲ੍ਹੇ ਸ਼ਾਹ ਜੀ ਨੱਚ ਕੇ ਆਪਣੇ ਪੀਰ ਨੂੰ ਖੁਸ਼ ਕਰ ਸਕਦੇ ਨੇ, ਇਲਾਹੀ ਰੁਤਬਾ ਪਾ ਸਕਦੇ ਨੇ, ਵਲੀਆਂ ਦਾ ਰੁਤਬਾ ਪਾ ਸਕਦੇ ਹੈ, ਸੰਗਤ ਜੀ, ਫਿਰ ਅਸੀਂ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਆਪਣੇ ਪੀਰ ਮੁਰਸ਼ਿਦ ਨੂੰ ਖੁਸ਼ ਕਰ ਸਕਦੇ ਹਾਂ।
ਅਤੇ ਆਪਣੀ ਹਰ ਇੱਕ ਇੱਛਾ ਨੂੰ ਮਨਵਾ ਸਕਦੇ ਹਾਂ, ਪੂਰਾ ਕਰਵਾ ਸਕਦੇ ਹਾਂ। ਸੰਗਤ ਜੀ, ਇੱਥੋਂ ਤੱਕ ਕਿ ਅਸੀਂ ਆਪਣੇ ਪੀਰ ਮੁਰਸ਼ਿਦ ਨੂੰ ਵੀ ਪਾ ਸਕਦੇ ਹਾਂ। ਇਹ ਰਸਤਾ ਇੰਨਾ ਪਾਕ ਪਵਿੱਤਰ ਹੈ। ਸੰਗਤ ਜੀ, ਜਦੋਂ ਸਾਰੇ ਰਸਤੇ ਬੰਦ ਹੋ ਜਾਂਦੇ ਨੇ, ਫਿਰ ਇੱਕ ਇਹੋ ਹੀ ਰਸਤਾ ਹੈ ਜਿਸ ਦੇ ਨਾਲ ਅਸੀਂ ਆਪਣੇ ਪੀਰ ਮੁਰਸ਼ਿਦ ਨੂੰ ਖੁਸ਼ ਕਰ ਸਕਦੇ ਹਾਂ। ਚੰਗਾ ਜੀ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।